ਮਾਤਾ ਪਿਤਾ ਜੀ ਅਤੇ ਬੱਚੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਸਭ ਠੀਕ ਹੋਵੋਗੇ ਔਰ ਪਰਮਾਤਮਾ ਤੋਂ ਤੁਹਾਡੀ ਔਰ ਤੁਹਾਡੇ ਪੇਰੈਂਟਸ ਦੀ ਸੋਹਣੀ ਸਿਹਤ ਦੀ ਕਾਮਨਾ ਕਰਦੇ ਹਾਂ। ਫਿਰ ਵੀ ਦੁੱਖ ਸੁੱਖ ਜ਼ਿੰਦਗੀ ਦੇ ਨਾਲ ਨੇ। ਜੇ ਕਿਸੇ ਬੱਚੇ ਦੇ ਮੰਮਾ ਪਾਪਾ ਕੋਈ ਬੈੱਡ ਤੇ ਨੇ, ਜਿਨ੍ਹਾਂ ਦਾ ਇਲਾਜ ਹੋ ਰਿਹਾ ਹੈ, ਉਹ ਫੀਸ ਨਹੀਂ ਟਾਈਮ ਤੇ ਹੁਣ ਦੇ ਸਕਦੇ, ਉਹ ਸਾਨੂੰ ਸਾਡੇ ਨਾਲ ਸੰਪਰਕ ਕਰਨ। ਅਸੀਂ ਜਾ ਕਰਕੇ ਉਹਨਾਂ ਦਾ ਸਿਹਤ ਦਾ ਹਾਲ ਚਾਲ ਪੁੱਛ ਕੇ ਉਸੇ ਟਾਈਮ ਤੁਹਾਡੀ ਫੀਸ ਦੀ ਪ੍ਰੋਬਲਮ ਸੋਲਵ ਕੀਤੀ ਜਾਏਗੀ ਔਰ ਤੁਹਾਨੂੰ ਐਡਮਿਟ ਕਾਰਡ ਇਸ਼ੂ ਕੀਤੇ ਜਾਣਗੇ। ਉਸ ਤੋਂ ਬਾਅਦ ਉਹ ਮਾਪੇ ਜਿੱਥੇ ਬਿਲਕੁਲ ਪਰਮਾਤਮਾ ਵੱਲੋਂ ਸਹੀ ਸਲਾਮਤੀ ਹੈ ਔਰ ਜਿਨ੍ਹਾਂ ਨੂੰ ਪਹਿਲਾਂ ਵੀ ਸੈਕਿੰਡ ਟਰਮ 'ਚ ਕਿਹਾ ਗਿਆ ਸੀ ਕਿ ਆਪਣੀ ਫੀਸ ਡਿਪੋਜ਼ਿਟ ਕਰਵਾਓ, ਔਰ ਉਹ ਅਪ ਟਾਈਮ ਲੈ ਕੇ ਗਏ ਸੀ ਕਿ ਦਸ ਪੰਦਰਾਂ ਦਿਨ ਤੱਕ ਅਸੀਂ ਫੀਸ ਡਿਪੋਜ਼ਿਟ ਕਰਾਵਾਂਗੇ। ਦੁੱਖ ਦੀ ਗੱਲ, ਉਸ ਤੋਂ ਬਾਅਦ ਉਹ ਵਾਪਸ ਆਈ ਨਹੀਂ ਔਰ ਹੁਣ ਫਿਰ ਉਹ ਉਹੀ ਮਾਪੇ ਆ ਕੇ ਟੀਮ ਨੂੰ ਤੰਗ ਪਰੇਸ਼ਾਨ ਵੀ ਕਰਦੇ ਆ ਔਰ ਇਸ ਚੀਜ਼ ਨੂੰ ਲੈ ਕੇ ਅਸੀਂ ਬਹੁਤ ਡਿਸਟਰਬ ਰਹਿੰਦੇ ਆ, ਕਿਉਂਕਿ ਅਸੀਂ ਫਿਰ ਸਟੱਡੀ ਤੇ ਫੋਕਸ ਨਹੀਂ ਕਰ ਪਾਉਂਦੇ। ਸਾਨੂੰ ਸਾਰਾ ਦਿਨ ਉਹਨਾਂ ਦਾ ਮਿਲਣਾ ਕਿ ਮਿਲ ਕੇ ਫਿਰ ਸਾਨੂੰ ਉਹੀ ਚੀਜ਼ ਕਹਿਣੀ ਜੋ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਦੀ ਗੱਲ ਸੀ, ਹੁਣ ਫਿਰ ਉਹੀ ਕਹਿਣੀ ਕਿ ਦਸ ਦਿਨ ਦਾ ਟਾਈਮ ਦੇ ਦਿਓ। ਫਿਰ ਉਹ ਸਿਲਸਿਲਾ ਉਹਨਾਂ ਦਾ ਚੱਲਦਾ ਹੀ ਆ ਰਿਹਾ। ਹੁਣ ਜਿਹੜੇ ਪੇਰੈਂਟਸ ਬੜੀ ਜ਼ਿੰਮੇਵਾਰੀ ਦੇ ਨਾਲ ਸਾਡਾ ਸਾਥ ਦੇ ਰਹੇ ਨੇ, ਵੇਖੋ, ਸਕੂਲ ਦੇ ਵਿੱਚ ਸਾਰੇ ਉਹ ਪੇਰੈਂਟਸ ਨੇ ਜਿਹੜੇ ਬੜੇ ਕਿਰਤੀ ਨੇ ਔਰ ਸਾਰੇ ਹੀ ਕਿਰਤ ਕਰਕੇ ਕਮਾਉਣ ਵਾਲੇ ਨੇ। ਸੋ ਪੈਸਿਆਂ ਦੀ ਜਿਹੜਾ ਹੈ ਉਹ ਤਾਂ ਸਾਰਿਆਂ ਦਾ ਇੱਕ ਹੀ ਸਟੇਟਸ ਹੈ, ਉਹਦੇ 'ਚ ਕੋਈ ਫਰਕ ਨਹੀਂ। ਹਾਂ, ਜਿਹੜੇ ਉਹ ਬੱਚੇ ਜਿਨ੍ਹਾਂ ਦੇ ਫਾਦਰ ਡਰੱਗਿਸਟ ਨੇ ਜਾਂ ਜਿਨ੍ਹਾਂ ਨੂੰ ਸਿਰਫ ਉਹਨਾਂ ਦੇ ਦਾਦਾ ਦਾਦੀ, ਨਾਨਾ ਨਾਨੀ ਪਾਲ ਰਹੇ ਨੇ, ਉਹਨਾਂ ਦੀ ਗਿਣਤੀ ਤਿੰਨ ਸੌ ਦੀ ਹੋ ਗਈ, ਉਹਨਾਂ ਬੱਚਿਆਂ ਦੀ ਗਿਣਤੀ ਤਿੰਨ ਸੌ ਦੀ ਹੋ ਗਈ ਆ ਔਰ ਤਿੰਨ ਸੌ ਬੱਚੇ ਦੀ ਸੇਵਾ ਸਕੂਲ ਕਰ ਰਿਹਾ ਹੈ। ਤੁਸੀਂ ਫੀਸ ਸਟਰਕਚਰ ਦੇਖ ਲਓ, ਉਹ ਕਿੱਥੇ ਪਹੁੰਚ ਜਾਂਦਾ ਹੈ। ਸੋ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਵੱਖਰਾ ਵਿਸ਼ਾ ਹੈ, ਪਰ ਮੈਂ ਕਹਿਣਾ ਚਾਹੁੰਦਾ ਕਿ ਉਹ ਜਿਹੜੇ ਬੱਚੇ ਨੇ ਜਿਹੜੇ ਸੱਚੀ ਉਹ ਜਿਨ੍ਹਾਂ ਦੀ ਮਦਦ ਕਰਨ ਦੀ ਸਾਨੂੰ ਲੋੜ ਹੈ, ਉਹ ਤਿੰਨ ਸੌ ਬੱਚਾ ਹੈ। ਔਰ ਬਾਕੀ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਟਾਈਮ ਤੇ ਫੀਸ ਦਿੰਦੇ ਨੇ ਔਰ ਉਹਨਾਂ ਦੇ ਕਰਕੇ ਹੀ ਸਕੂਲ ਇਹ ਗਰੋ ਕਰ ਰਿਹਾ ਹੈ। ਅਸੀਂ ਤਾਂ ਚਲੋ ਐਫਰਟ ਕਰ ਹੀ ਰਹੇ ਹਾਂ, ਉਹਨਾਂ ਦੇ ਕਰਕੇ ਸਕੂਲ ਗਰੋ ਕਰ ਰਿਹਾ ਹੈ। ਪਰ ਜਿਹੜੇ ਪੇਰੈਂਟਸ ਟਾਈਮ ਨਾਲ ਆਪਣੀ ਫੀਸ ਨਹੀਂ ਕਰਾਉਂਦੇ, ਕਦੇ ਵੀ ਉਹਨਾਂ ਨੇ ਟਾਈਮ ਨਾਲ ਫੀਸ ਜਮ੍ਹਾਂ ਨਹੀਂ ਕਰਾਈ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਫੀਸ ਦੇ ਸਿਲਸਿਲੇ ਦੇ ਵਿੱਚ।